Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਲਓ ਜੀ, ਇੱਥੇ ਟਾਈਮ ਦਿਖਾਉਣੇ ਤੁਹਾਨੂੰ ਸਾਢੇ ਕੁ ਅੱਠ ਦਾ ਗਾ। ਤੇ ਇੱਧਰ ਕਣਕ ਮੈਂ ਧੋਤੀ, ਤੇ ਜਿਹੜੀ ਆਪਾਂ ਉਸ ਦਿਨ ਧੋਤੀ ਸੀਗੀ ਕਣਕ, ਉਹ ਇੱਧਰ ਆਪਾਂ ਗੱਟੇ 'ਚ ਪਾਤੀ, ਤੇ ਇਹ ਵਾਲੀ ਨਵੀਂ ਧੋਤੀ, ਕਿਉਂਕਿ ਹੁਣ ਫਿਰ ਅੱਗੇ ਸੁੱਕਣੀ ਨਹੀਂ ਹੈਗੀ। ਠੀਕ ਆ ਜੀ। ਤੇ ਇੱਧਰ ਕੱਪੜੇ ਸੀ ਜਿਹੜੇ ਉਹ ਧੋਤੇ, ਬਾਕੀ ਸਾਰੀ ਸਾਫ ਸਫਾਈ ਹੋ ਗਈ। ਇਹਨਾਂ ਤੇ ਦੁਬਾਰਾ ਵਿਛਾ ਕੇ ਚਾਦਰ ਮੰਜਿਆਂ ਤੇ ਆਪਾਂ ਕੱਪੜੇ ਜਿਹੜੇ ਸੁੱਕਣੇ, ਉਹ ਸੌਰੀ, ਕਣਕ ਆ ਜਿਹੜੀ ਸੁੱਕਣੀ ਪਾ ਦੇਵਾਂਗੇ। ਤੇ ਬਾਕੀ ਸਾਰਾ ਝਾੜੂ ਪੋਚਾ ਅੰਦਰ ਦਾ ਹੋ ਗਿਆ। ਤੇ ਟਾਈਮ ਦੇਖੋ ਇੱਥੇ ਸਾਢੇ ਅੱਠ ਦਾ ਜਿਹੜਾ ਟਾਈਮ ਆਗਾ, ਸਾਢੇ ਅੱਠ ਹੋ ਗਏ। ਸਾਢੇ ਅੱਠ ਵਜੇ ਸਾਰੇ ਕੰਮ ਹੋ ਗਏ, ਬਾਬਾ ਜੀ ਨੂੰ ਪ੍ਰਸ਼ਾਦਾ ਪਾਤਾ। ਤੇ ਲਓ ਜੀ, ਇੱਧਰ ਵੀ ਸਾਰਾ ਹੋ ਗਿਆ। ਤੇ ਬਾਕੀ ਦਿਖਾਉਣਾ ਕਿਚਨ 'ਚ ਦਾਲ ਬਣਾਈ ਆ ਮੂੰਗੀ ਮਸਰੀ, ਤੇ ਆਪਣੇ ਲਈ ਬਣਾਉਂਗੀ ਬਸ ਮੈਂ ਫੁਲਕੇ, ਬਾਕੀ ਸਭ ਜਾ ਚੁੱਕੇ ਨੇ। ਇੱਧਰ ਦਾਲ ਬਣਾਈ ਸੀ ਮੈਂ ਅੱਜ, ਸੀਟੀ ਨਹੀਂ ਲਵਾਈ, ਐਂ ਬਣਾਈ ਸੀ। ਤੇ ਇੱਧਰ ਹੋ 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 ਰੰਗ ਭਾਗ ਜ਼ਿਆਦਾ ਗਰਮ ਹੋ ਗਿਆ। ਤੇ ਬਾਕੀ ਇੱਕ ਮਿੰਟ ਮੈਂ ਮਸਾਲੇ ਦਾ ਨਹੀਂ ਚੱਕ ਲਵਾਂ ਤੇ ਲਾਉਣਾ ਤੜਕਾ, ਫਿਰ ਖਾ ਕੇ ਰੋਟੀ। ਉਦੋਂ ਬਾਅਦ ਬਸ ਨਹਾਉਣਾ ਨਹਾਉਣਾ ਰਹਿ ਗਈ, ਬਾਕੀ ਸਾਰੇ ਕੰਮ ਹੋ ਗਏ। ਵਾਹਿਗੁਰੂ। ਲਓ ਜੀ, ਝਟਕ ਚੁੱਕਿਆ ਜੀਰਾ, ਲਸਣ, ਪਿਆਜ਼। ਅੱਜ ਹਰੀ ਮਿਰਚ ਹੈ ਨਹੀਂ ਗੀ। ਲਓ ਜੀ, ਇੱਧਰ ਪਤਲੀ ਜੀ ਦਾਲ ਬਣਾਈ ਹੈ ਤੇ ਬਸ ਕੁੱਕਰ 'ਚ ਬਣਾਈ। ਕੁੱਕਰ 'ਚ ਨਾ ਜ਼ਿਆਦਾ ਸੀਟੀ ਹੋਣ ਕਰਕੇ ਦਾਲ ਜ਼ਿਆਦਾ ਘੁਲ ਜਾਂਦੀ ਹੈ, ਤੇ ਇਹਦੇ ਵਿੱਚ ਹੀ ਬਣਾ ਲਈ। ਲਓ ਜੀ, ਦੁਪਹਿਰ ਦੇ ਵੱਜ ਗਏ ਢਾਈ, ਤੇ ਅੱਜ ਕੋਈ ਵੀਡੀਓ ਜ਼ਿਆਦਾ ਬਣਿਆ ਨਹੀਂ, ਹੁਣ ਸ਼ੁਰੂ ਕਰ ਰਹੀ ਹਾਂ। ਸਵੇਰੇ ਥੋੜਾ ਜਿਹਾ ਬਲੌਗ ਸਟਾਰਟ ਕਰਤਾ ਸੀਗਾ। ਤੇ ਇੱਥੇ ਨਿਸ਼ਾਨ ਦੀ ਮੰਮੀ ਦਾ ਸੂਟ ਸਟਿਚ ਹੋ ਰਿਹਾ ਹੈਗਾ, ਪਹਿਲਾਂ ਕਟਿੰਗ ਕੀਤੀ ਹੈ, ਤਾਂ ਕਰਕੇ ਮੇਰੇ ਤੋਂ ਵੀਡੀਓ ਜਿਹੜਾ ਨਹੀਂ ਬਣਿਆ ਅੱਗੇ। ਹੁਣ ਚੱਕਿਆ ਫੋਨ ਤੇ ਕਟਿੰਗ ਹੋ ਗਈ ਆ, ਬਸ ਇੱਥੇ ਮਸ਼ੀਨ ਰੱਖ ਲਈ, ਉਹ ਆਪ ਸਟਿਚ ਕਰੂਗੀ ਨਿਸ਼ਾਨ ਦੀ ਮੰਮੀ। ਕੱਟਾ ਸੀ ਦੋਨਾਂ ਨੇ ਲਿਆ ਪਸ਼ਮੀਨੇ ਦਾ, ਬਲੈਕ ਪਲੇਨ ਸਲਵਾਰ ਨਾਲ।
ਤੇ ਧੁੱਪ ਚੜ੍ਹਦੀ ਆਉਂਦੀ ਸਾਡੇ, ਦੇਖੋ ਚੜ੍ਹਦੀ ਮਤਲਬ ਕਿ ਸਾਡੇ ਸਿੱਧੀ ਆਉਂਦੀ ਆ। ਲਓ ਜੀ, ਸਵਾ ਚਾਰ ਦਾ ਟਾਈਮ ਹੋ ਗਿਆ, ਸ਼ਾਮ ਦੇ ਸਵਾ ਚਾਰ ਵੱਜ ਗਏ ਨੇ ਤੇ ਕੋਈ ਵੀ ਕੰਮਕਾਰ ਅੱਜ ਨਹੀਂ ਮੈਂ ਕੋਈ ਵੀਡੀਓ ਸ਼ੂਟ ਕੀਤਾ, ਕਿਉਂਕਿ ਕੰਮਕਾਰ ਮੈਂ ਜਲਦੀ, ਜਿਵੇਂ ਤੁਹਾਨੂੰ ਪਤਾ ਮੈਂ ਆਪਣਾ ਜਿਹੜਾ ਟਾਈਮ ਚੇਂਜ ਕੀਤਾ ਹੋਇਆ ਸਵੇਰ ਦੇ ਕੰਮਾਂ ਦਾ ਹੁਣ ਹਨਾ, ਪੰਜ ਵਜੇ ਉੱਠ ਕੇ ਤਾਂ ਮੇਰੇ ਅੱਠ ਨੌ ਵਜੇ ਕੰਮ ਜਿਹੜੇ ਖਤਮ ਹੋ ਜਾਂਦੇ ਨੇਗੇ ਤੇ ਬਾਕੀ ਥੋੜਾ ਬਹੁਤਾ ਰਹਿ ਜਾਂਦਾ, ਨੌ ਸਾਢੇ ਨੌ ਵਜੇ ਤੱਕ ਤਾਂ ਖਤਮ ਹੋ ਹੀ ਜਾਂਦੇ ਨੇ ਪੂਰੇ। ਉਸ ਤੋਂ ਬਾਅਦ ਫਿਰ ਮੈਂ ਨਾ ਜਿਹੜੀ ਅਮਰੋ ਭੈਣ ਆਂਗੀ, ਉਹ ਗੋਹਾ ਡੇਗਦੀ ਹੈਗੀ ਇੱਧਰ ਨਿਸ਼ਾਨ ਕੇ, ਉਹ ਮੇਰੇ ਕੋਲ ਵੀ ਆ ਜਾਂਦੀ, ਮੇਰਾ ਵੀ ਮਤਲਬ ਕੂੜਾ ਕਾੜਾ ਡੇਗ ਜਾਂਦੀ ਆ। ਉਹ ਕਹਿਣ ਲੱਗ ਗਈ ਮੈਨੂੰ, ਕਹਿੰਦੀ ਵੀ ਰੋਟੀ ਪਈ ਹੈ ਕੋਈ? ਤੇ ਮੈਂ ਕਿਹਾ ਵੀ ਹੈ ਨਹੀਂ ਸੀ ਜੀ ਰੋਟੀ ਕੋਈ। ਤੇ ਉਹ ਮੈਂ ਕਿਉਂਕਿ ਆਪਣੇ ਲਈ ਬਣਾਈ ਸੀ ਅੱਜ। ਕਲੇਰ ਸਾਹਿਬ ਸਵੇਰ ਸਾਢੇ ਪੰਜ ਵਜੇ ਚਲੇ ਗਏ ਸੀਗੇ, ਸਨੀ ਰਾਤ ਹੀ ਚਲੇ ਗਿਆ ਸੀ, ਸਨੀ ਚਲੇ ਗਿਆ ਸੀ ਰਾਤ ਆਪਣੀ ਮਤਲਬ ਭੂਆ ਕੋਲ ਜਾਣਾ ਸੀ ਉਹਨੇ, ਮਤਲਬ ਮੇਰੀ ਨਣਦ ਦਾ ਵੱਡੀ ਦਾ ਬੇਟਾ ਆਇਆ ਹੋਇਆ ਸੀ ਬਰਨਾਲੇ ਤੋਂ ਏਕਮ, ਤੇ ਉਹ ਸਾਡੇ ਚਾਚਾ ਜੀ ਰਹਿੰਦੇ ਨੇ ਸੁਨਾਮ, ਤੇ ਚਾਚਾ ਜੀ ਦਾ ਪੋਤਾ, ਇੱਕੋ ਜਿਹੇ ਬੱਚੇ ਸਾਰੇ ਹਨਾ। ਤੇ ਉਹ ਸੁਨਾਮ ਕਹਿੰਦੇ ਵੀ ਖਾਵਾਂ ਪੀਵਾਂਗੇ ਉੱਥੇ, ਮਤਲਬ ਕਹਿੰਦੇ ਖਾਣਾ ਸੀ ਉੱਥੇ ਹੀ ਖਾਣਾਗਾ। ਬੱਚਿਆਂ ਨੂੰ ਹੁੰਦਾ ਅੱਜ ਬਾਹਰ, ਅੱਜ ਕੱਲ੍ਹ ਨਾ ਬਾਹਰ ਦਾ ਖਾਣਾ ਜ਼ਿਆਦਾ ਵਧੀਆ ਲੱਗਦਾ, ਤੇ ਤਾਂ ਕਰਕੇ ਉਹ ਉੱਥੇ ਚਲੇ ਗਏ ਖਾ ਕੇ। ਫਿਰ ਸੁਨਾਮੇ ਖਾਣਾ ਖੂਣਾ ਖਾ ਕੇ ਉਹ ਜੋ ਵੀ ਉਹਨਾਂ ਨੇ ਖਾਣਾ ਸੀਗਾ ਉਹ ਸੁਨਾਮ ਉੱਥੇ ਚਾਚਾ ਜੀ ਦੇ ਘਰ ਹੀ ਪੈ ਗਏ। ਤਾਂ ਕਰਕੇ ਫਿਰ ਸਵੇਰੇ ਉੱਧਰੋਂ ਹੀ ਸਨੀ ਬੈਂਕ ਚਲਿਆ ਗਿਆ ਤੇ ਮੈਂ ਸੀਗੀ ਇਕੱਲੀ, ਮੈਂ ਆਪਣੇ ਲਈ ਬਣਾ ਲਏ, ਬਾਬਾ ਜੀ ਦੇ ਪ੍ਰਸ਼ਾਦੇ ਬਣਾ ਤੇ ਵੱਧ ਮੈਂ ਬਣਾਏ ਨਹੀਂ। ਫਿਰ ਜਦੋਂ ਅਮਰੋ ਭੈਣ ਨੇ ਆ ਕੇ ਮੇਰੇ ਤੋਂ ਰੋਟੀ ਮੰਗੀ ਨਾ, ਉਦੋਂ ਹੈ ਨਹੀਂ ਸੀ। ਫਿਰ ਮੈਨੂੰ ਬਾਅਦ ਦੇ ਵਿੱਚ ਐਂ ਜੇ ਹੋਇਆ ਵੀ ਕੋਈ ਕਿਸੇ ਨੇ ਮੇਰੇ ਤੋਂ ਰੋਟੀ ਮੰਗੀ ਸੀ ਤੇ ਵੀ ਐਵੇਂ ਹੀ ਚਲੀ ਗਈ। ਫਿਰ ਉਹ ਇੱਧਰ ਗੋਹਾ ਡੇਗਦੀ ਸੀ, ਮੈਂ ਫਟਾਫਟ ਚਾਰ ਫੁਲਕੇ ਬਣਾਏ ਤੇ ਉਹਨੂੰ ਦੇ ਕੇ ਆਈ। ਉੱਥੇ ਦੇਣ ਗਈ, ਫਿਰ ਨਿਸ਼ਾਨ ਦੀ ਮੰਮੀ ਨੇ ਸੂਟ ਕੱਟਣਾ ਸੀ, ਉਹ ਕਹਿੰਦੀ ਵੀ ਭਾਬੀ ਮੇਰੇ ਨਾਲ ਕਹਿੰਦੀ ਸੂਟ ਕਟਵਾ ਕੇ ਜਾ। ਸੂਟ ਕਟਾਉਂਦੀ ਕਟਾਉਂਦੀ ਉੱਥੇ ਦੋ ਵੱਜ ਗਏ ਜੀ, ਕੋਈ ਵੀਡੀਓ ਬਣਿਆ ਹੀ ਨਹੀਂ ਹੈਗਾ। ਮੈਂ ਕਿਹਾ ਚਲੋ ਹੁਣ ਫੋਨ ਦੁਪਹਿਰੇ ਥੋੜਾ ਜਿਹਾ ਚੱਕਿਆ ਸੀਗਾ, ਪਤਾ ਨਹੀਂ ਦੋ ਢਾਈ ਦਾ ਟਾਈਮ, ਢਾਈ ਦਾ ਟਾਈਮ ਸੀਗਾ ਉਦੋਂ, ਥੋੜਾ ਬਹੁਤਾ ਰਿਕਾਰਡ ਹੋਇਆ ਵੀਡੀਓ। ਮੈਂ ਕਿਹਾ ਚਲੋ ਹੁਣ ਵੀਡੀਓ ਨੂੰ ਆਪਾਂ ਕਰਦੇ ਆ ਕੰਟੀਨਿਊ, ਕੰਟੀਨਿਊ ਕੀ ਸਟਾਰਟ ਹੀ ਹੋਊਗਾ, ਤੇ ਸਟਾਰਟ ਕਰਾਂਗੇ ਫੇਰ ਹੀ ਕੰਟੀਨਿਊ ਹੋਊਗਾ। ਤੇ ਬਾਕੀ ਅੱਜ ਆਪਾਂ ਬਣਾਉਣੇ ਆ ਜਿਵੇਂ ਕਿ ਬਹੁਤ ਯੂਜ਼ਫੁਲ ਵੀਡੀਓ ਅੱਜ ਵਾਲਾ ਵੀ ਹੋਊਗਾ, ਅੱਗੇ ਦੇਖੋਗੇ ਤੁਸੀਂ, ਕਿਉਂਕਿ ਕਈ ਭੈਣਾਂ ਦੇ ਨਾ ਆਈਬ੍ਰੋਜ਼ ਦੀ ਗਰੋਥ ਬਹੁਤ ਘੱਟ ਹੁੰਦੀ ਹੈਗੀ। ਤੇ ਬਾਕੀ ਇਹ ਚੀਜ਼ ਵੀ ਹੋ ਜਾਂਦੀ ਆ, ਜਿਵੇਂ ਕਿ ਆਪਣੀ ਆਈਬ੍ਰੋਜ਼ ਦੀ ਗਰੋਥ ਤਾਂ ਵੀ ਘੱਟ ਜਾਂਦੀ ਹੈ ਜਿਵੇਂ ਆਪਣੀ ਏਜ ਦੇ ਨਾਲ ਵੱਧਦੀ, ਏਜ ਦੇ ਨਾਲ ਨਾਲ ਨਾ ਜਿਹੜੇ ਆਈਬ੍ਰੋਜ਼ ਦੇ ਵਾਲ ਨੇ ਉਹ ਘੱਟ ਆਉਣੇ ਉੱਗਣੇ ਸ਼ੁਰੂ ਹੋ ਜਾਂਦੇ ਨੇ, ਮਤਲਬ ਲੰਮੇ ਨਵੇਂ ਵਾਲ ਹੁੰਦੇ ਨੇ ਜਿਹੜੇ ਉਹ ਘੱਟ ਆਉਂਦੇ ਨੇ ਹਨਾ। ਤਾਂ ਕਰਕੇ ਆਪਾਂ ਅੱਜ ਉਸੇ ਉਸ ਤੇ ਵੀਡੀਓ ਬਣਾ ਰਹੇ ਹਾਂਗੇ ਵੀ ਜਿਹੜੇ ਆਈਬ੍ਰੋਜ਼ ਦੇ ਵਾਲ ਵਧੀਆ ਆ ਜਾਣ ਹਨਾ। ਇਹਨੂੰ ਆਪਾਂ ਰਾਤ ਨੂੰ ਵੀ ਲਾ ਕੇ ਪੈ ਸਕਦੇ, ਰਾਤ ਨੂੰ ਤਾਂ ਆਪਾਂ ਲਾ ਕੇ ਪੈਣੀ ਪੈਣਾ। ਜੇਕਰ ਇਮੀਡੀਏਟਲੀ ਆਪਾਂ ਨੂੰ ਕੋਈ ਐਟ ਏ ਟਾਈਮ ਜਾਣਾ ਪੈਂਦਾ ਗਾ ਹਨਾ ਕਿਤੇ, ਤਾਂ ਉਹਨੂੰ ਹਲਕਾ ਹਲਕਾ ਲਾ ਕੇ ਜਾ ਸਕਦੇ ਆਪਾਂ ਹਨਾ। ਜਾਂ ਜਿਵੇਂ ਵਾਈਟ ਹੇਅਰ ਹੁੰਦੇ ਨੇ ਹਨਾ, ਆਹ ਚੀਜ਼ਾਂ ਤੇ ਆ ਜਾਂਦੇ ਨੇ, ਤੇ ਸ਼ੁਰੂ ਤੋਂ ਪਹਿਲਾਂ ਇੱਥੋਂ ਹੀ ਆਉਂਦੇ ਨੇ ਜੀ ਵਾਈਟ ਹੇਅਰ।
ਪਿੱਛੇ ਤਾਂ ਬਾਅਦ ਚ ਆਉਂਦੇ ਨੇ, ਪਹਿਲਾਂ ਤਾਂ ਫਰੰਟ ਤੇ ਮੂਹਰੇ ਹੀ ਆਉਂਦੇ, ਫੇਸ ਦੇ ਮੱਥੇ ਤੇ ਹੀ ਆਉਂਦੇ ਹਨਾ। ਤਾਂ ਉੱਥੇ ਵੀ ਆਪਾਂ ਲਾ ਕੇ ਐਟ ਏ ਟਾਈਮ ਜਾਣਾ ਕਿਤੇ, ਆਪਾਂ ਨੂੰ ਕਾਹਲੀ ਹੁੰਦੀ, ਨਹੀਂ ਕਲਰ ਵਗੈਰਾ ਹੁੰਦਾ, ਤਾਂ ਉਹ ਆਪਾਂ ਲਾ ਕੇ ਜਾ ਸਕਦੇ ਹਾਂ ਹਨਾ। ਇਸ ਤਰ੍ਹਾਂ ਦਾ ਅੱਜ ਆਪਾਂ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਕਈ ਨਾ ਬੱਚੇ ਮੁੰਡੇ ਨੇ ਜਿਵੇਂ ਸਤਾਰਾਂ ਅਠਾਰਾਂ ਸਾਲ ਦੇ, ਜਿਨ੍ਹਾਂ ਦੇ ਮੁੱਛਾਂ ਘੱਟ ਆਉਂਦੀਆਂ ਨੇਗੀਆਂ, ਮਤਲਬ ਵਾਲ ਘੱਟ ਆਉਂਦੇ ਆ ਨਾ, ਬਹੁਤ ਜ਼ਿਆਦਾ ਸਿੱਧੇ ਹੁੰਦੇ ਆ, ਤੇ ਉਹ ਬਾਹਰੋਂ ਵੀ ਕਾਫੀ ਆਇਲ ਵਗੈਰਾ ਮੰਗਾਉਂਦੇ ਨੇ ਹਨਾ, ਚਾਰ ਪੰਜ ਸੌ ਦਾ ਆਉਂਦਾ ਗਾ, ਤੇ ਆਪਾਂ ਉਹ ਵੀ ਲਾ ਸਕਦੇ ਨੇ ਇਹ ਚੀਜ਼ ਨੂੰ, ਉਹਨੂੰ ਵੀ ਲਾ ਕੇ ਪੈ ਸਕਦੇ ਆ ਰਾਤ ਨੂੰ ਹਨਾ, ਤੇ ਵਾਲ ਜਿਹੜੇ ਜ਼ਰੂਰ ਆਉਣਗੇ। ਇਹਦੇ ਵਿੱਚ ਐਸੈਂਸ਼ੀਅਲ ਆਇਲ ਜ਼ਰੂਰੀ ਹੈ, ਪਰ ਉਹ ਥੋੜਾ ਜਿਹਾ ਕੋਸਟਲੀ ਹੈਗਾ, ਮੇਰੇ ਕੋਲ ਨਹੀਂ ਹੈਗਾ। ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਜ਼ਰੂਰ ਜ਼ਰੂਰ ਐਡ ਕਰਿਓ ਹਨਾ। ਤੇ ਉਹਦੀਆਂ ਤਿੰਨ ਚਾਰ ਜਿਹੜੀਆਂ ਬੂੰਦਾਂ ਨੇ ਐਸੈਂਸ਼ੀਅਲ ਆਇਲ ਦੀਆਂ ਜ਼ਰੂਰ ਜ਼ਰੂਰ ਪਾਇਓ, ਕਿਉਂਕਿ ਉਹ ਤਾਂ ਦੇਖੋ ਜਿਹੜਾ ਹੁੰਦਾ ਐਸੈਂਸ਼ੀਅਲ ਆਇਲ ਹੁੰਦਾ, ਉਹ ਤਾਂ ਗੰਜੇ ਵਾਲਾ ਸਿਰ ਤੇ ਵੀ ਹਨਾ, ਗੰਜਾਪਣ ਹੁੰਦਾ ਜਿਵੇਂ, ਉੱਥੇ ਵੀ ਵਾਲ ਉਗਾ ਦਿੰਦਾ ਹੈਗਾ, ਬਹੁਤ ਵਧੀਆ ਹੁੰਦਾ ਉਹ, ਤੇ ਉਹ ਜ਼ਰੂਰ ਐਡ ਕਰਿਓ। ਬਾਕੀ ਚਲੋ ਜੀ, ਚੱਲਦੇ ਆਪਾਂ ਕੀ ਕੀ ਇਹਦੇ ਲਈ ਲੈਣਾ, ਉਹ ਆਪਾਂ ਨੂੰ ਕਿਚਨ ਚੋਂ ਮਿਲੂਗਾ ਸਾਰਾ ਸਮਾਨ। ਤੇ ਚੱਲਦੇ ਆਪਾਂ ਕਿਚਨ 'ਚ। ਅੱਜ ਮੇਰੀ ਢੂਹੀ ਬਹੁਤ ਜ਼ਿਆਦਾ ਦੁਖੀ ਜਾਂਦੀ ਸੀ, ਤਾਂ ਕਰਕੇ ਮੈਂ ਕੋਈ ਕੰਮ ਕਰਦਾ ਵੀਡੀਓ ਬਣਾਇਆ ਨਹੀਂ। ਹੁਣ ਸਰਦੀ ਆ ਗਈ ਜੀ, ਹੁਣ ਢੂਹੀ ਦਾ ਇਹੀ ਪੰਗਾ ਰਹੂਗਾ, ਹੁਣ ਢੂਹੀ ਦੁਖਣੀ ਸ਼ੁਰੂ ਹੋ ਜੂਗੀ। ਤੇ ਚਲੋ ਜੀ, ਪਹਿਲਾਂ ਕਿਚਨ 'ਚ ਚੱਲਦੇ ਹਾਂ। ਆ ਕੇ ਕਿਚਨ 'ਚ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਅਖਰੋਟ। ਆਪਾਂ ਲੈਂਦੇ ਹਾਂ ਅਖਰੋਟ, ਆਪਾਂ ਨੂੰ ਅੱਧਾ ਕੁ ਕਾਫੀ ਹੈ, ਸਾਰਾ ਨਹੀਂ ਲੈਣਾ, ਤੇ ਅੱਧਾ ਹੀ ਕਾਫੀ ਹੈਗਾ। ਅੱਜ ਭੰਨ ਕੇ ਪਹਿਲਾਂ ਆਪਾਂ ਅੱਧਾ ਅਖਰੋਟ ਲੈ ਲੈਂਦੇ ਹਾਂ। ਲਓ ਜੀ, ਆਹ ਲੈ ਲਿਆ ਆਪਾਂ ਅਖਰੋਟ, ਸਿਰਫ ਆਪਾਂ ਨੂੰ ਇੰਨਾ ਹੀ ਚਾਹੀਦਾ, ਕਾਫੀ ਆ। ਤੇ ਇਧਰ ਆਪਾਂ ਚਲਾ ਲਈ ਮੋਮਬੱਤੀ। ਤੇ ਤੁਸੀਂ ਕਹੋਗੇ ਮੋਮਬੱਤੀ ਕਿਉਂ ਜਲਾਈ ਆ? ਮੋਮਬੱਤੀ ਦੇ ਉੱਪਰ ਆਪਾਂ ਇਹਨੂੰ ਪੂਰੇ ਜਿਹੜੇ ਅਖਰੋਟ ਨੂੰ ਜਲਾ ਲੈਣਾ। ਜਦੋਂ ਪੂਰਾ ਜੈਡ ਬਲੈਕ ਹੋ ਗਿਆ, ਉਦੋਂ ਆਪਾਂ ਇਹਨੂੰ ਉਹ ਕਰਾਂਗੇ, ਅੱਗੇ ਤੁਹਾਨੂੰ ਦੱਸਾਂਗੇ ਇਹਦਾ ਕੀ ਕਰਨਾ। ਪੂਰਾ ਇਹਨੂੰ ਆਪਾਂ ਜੈਡ ਬਲੈਕ ਕਰ ਲੈਣਾ, ਇਹਨੂੰ ਅੱਗ ਲੱਗ ਜੂਗੀ। ਆਹ ਦੇਖੋ, ਕਿਉਂਕਿ ਇਹਦੇ ਵਿੱਚ ਆਇਲ ਹੁੰਦਾਗਾ ਹਨਾ, ਤਾਂ ਇਹਨੂੰ ਅੱਗ ਲੱਗ ਜਾਂਦੀ ਹੁੰਦੀ ਹੈਗੀ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਅੱਗ ਲੱਗ ਗਈ ਤੇ ਇਸ ਤਰ੍ਹਾਂ ਆਪਾਂ ਨੀਚੇ ਕੋਈ ਰੱਖ ਲਾਂਗੇ, ਠੀਕ ਹੈ। ਇਹਨੂੰ ਪੂਰਾ ਜੈਡ ਬਲੈਕ ਆਪਾਂ ਕਰ ਲਵਾਂਗੇ। ਬਸ ਧਿਆਨ ਰੱਖਿਓ, ਆਪਣਾ ਹੱਥ ਨਾ ਜਲਾ ਲਿਓ, ਚਿਮਟਾ ਜ਼ਰੂਰ ਲੈ ਲਿਓ, ਇਸ ਤਰ੍ਹਾਂ ਚਿਮਟੇ ਨਾਲ ਫੜ ਲਿਓ। ਇਹਦੇ ਆਪਾਂ ਫੂਕ ਮਾਰ ਦਿੰਨੇ ਹਾਂ, ਮੋਮਬੱਤੀ ਕਿਉਂ ਵਾਧੂ ਜਲਾਉਣੀ ਹੈ। ਮੋਮਬੱਤੀ ਤੇ ਮੈਂ ਤਾਂ ਕਰਿਆ ਬਸ ਵੀ ਮੋਮਬੱਤੀ ਤੇ ਠੀਕ ਆ ਜੀ ਇਹ ਨਾ। ਬਾਕੀ ਤੈਨੂੰ ਬਾਅਦ ਦੇ ਵਿੱਚ ਆਪਣੇ ਆਪ ਹੀ ਇਹ ਜਲ ਜਾਣਾ, ਕਿਉਂਕਿ ਇਹਨੂੰ ਅੱਗ ਲੱਗ ਜਾਂਦੀ ਆ। ਇਸ ਤਰ੍ਹਾਂ ਆਪਾਂ ਇਹਨੂੰ ਪੂਰੇ ਨੂੰ ਵਾਈਟ ਜੈਡ ਬਲੈਕ ਕਰ ਲਿਆ ਤੇ ਇੱਥੇ ਆਪਾਂ ਇਹਦੇ ਵਿੱਚ ਪਾ ਦਿੰਨੇ ਆ, ਠੀਕ ਆ। ਜਦੋਂ ਇਹ ਹੋ ਗਿਆ, ਥੋੜਾ ਠੰਡਾ ਹੋ ਗਿਆ, ਧੂੰਆਂ ਇਹਦਾ ਆਪਾਂ ਹੋ ਕਰ ਹੋ ਗਿਆ, ਘਟ ਗਿਆ ਤੇ ਬਿਲਕੁਲ ਠੰਡਾ ਹੋ ਗਿਆ, ਉਦੋਂ ਆਪਾਂ ਇਹਨੂੰ ਇਹਦੇ ਨਾਲ ਪੀਸ ਲਾਂਗੇ, ਕਿਉਂਕਿ ਜੇ ਇਹਨੂੰ ਮਿਕਸੀ 'ਚ ਪੀਸਾਂਗੇ ਤਾਂ ਇਹਨੇ ਨਾਲ ਹੀ ਚਿਪਕ ਜਾਣਾ, ਠੀਕ ਆ। ਕਿਉਂਕਿ ਇਹਦੀ ਕੁਆਂਟੀਟੀ ਆਪਾਂ ਨੂੰ ਜਿਹੜੀ ਅਖਰੋਟ ਦੀ ਉਹ ਅੱਧੀ ਲੈਣੀ ਪੈਂਦੀ ਹੈ, ਜ਼ਿਆਦਾ ਨਹੀਂ ਲੈਣੀ ਹੁੰਦੀ। ਇੰਨਾ ਹੀ ਆਪਾਂ ਨੂੰ ਇਹ ਦਸ ਪੰਦਰਾਂ ਦਿਨ ਚੱਲ ਜੂ, ਕਾਫੀ ਹੈਗਾ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਦੁਬਾਰਾ ਬਣਾ ਸਕਦੇ ਹਾਂ। ਲਓ ਜੀ, ਇਹ ਠੰਡਾ ਹੋ ਗਿਆ ਤਾਂ ਆਪਾਂ ਇਹਨੂੰ ਦੇਖੋ ਆਸਾਨੀ ਨਾਲ ਇਹ ਇਸ ਤਰ੍ਹਾਂ ਪੀਸਿਆ ਜਾਊਗਾ। ਇਹਦਾ ਬਰੀਕ ਆਪਾਂ ਪਾਊਡਰ ਜਿਹਾ ਤਿਆਰ ਕਰ ਲੈਂਦੇ ਹਾਂ, ਬਿਲਕੁਲ ਆਸਾਨੀ ਨਾਲ ਪੀਸਿਆ ਜਾਂਦਾ ਇਹ, ਕਿਉਂਕਿ ਮਿਕਸੀ 'ਚ ਆਪਾਂ ਤਾਂ ਨਹੀਂ ਪੀਸਿਆ ਇਹਨੂੰ, ਮਿਕਸੀ 'ਚ ਇਹਨੇ ਬਿਲਕੁਲ ਹੀ ਫਿਰ ਨਾਲ ਚਿਪਕ ਜਾਣਾ ਸੀਗਾ। ਤੇ ਜਾਂ ਫਿਰ ਤੁਸੀਂ ਇਹਨੂੰ ਚਕਲੇ ਤੇ ਵੀ ਬਣਾ ਸਕਦੇ ਹੋ, ਚਕਲੇ ਤੇ ਵੀ ਬਣ ਜੂ। ਇਸ ਤਰ੍ਹਾਂ ਆਪਾਂ ਇਹਨੂੰ ਬਰੀਕ ਬਣਾ ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਕਰ ਲਿਆ ਬਰੀਕ। ਤੇ ਇਹਦੇ ਵਿੱਚ ਆਪਾਂ ਹੁਣ ਇੱਕ ਵਿਟਾਮਿਨ ਈ ਦਾ ਜਿਹੜਾ ਕੈਪਸੂਲ ਪਾ ਦੇਵਾਂਗੇ ਤੇ ਐਸੈਂਸ਼ੀਅਲ ਜਿਹੜਾ ਆਇਲ ਆ ਉਹ ਤੁਸੀਂ ਜ਼ਰੂਰ ਜ਼ਰੂਰ ਮਿਕਸ ਕਰਿਓ, ਕਿਉਂਕਿ ਆਪਾਂ ਤਾਂ ਹੁਣ ਪਿੰਡ 'ਚ ਰਹਿੰਦੇ ਆ ਜੀ, ਸਾਡੇ ਕੋਲ ਇੱਥੇ ਨਹੀਂ ਵੀ ਲਿਆ ਕੇ ਮੈਂ ਪਾ ਦੇਵਾਂ। ਤੇ ਦੂਸਰਾ ਆਪਾਂ ਪਾਵਾਂਗੇ ਇਹ ਵਾਲਾ ਬਦਾਮਾਂ ਵਾਲਾ ਤੇਲ, ਠੀਕ ਆ ਜੀ, ਆਲਮੰਡ ਆਇਲ ਥੋੜਾ ਜਿਹਾ ਪਾਇਆ, ਦੋ ਤੁਪਕੇ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਨਾਰੀਅਲ ਤੇਲ। ਨਾਰੀਅਲ ਤੇਲ ਵੀ ਜ਼ਰੂਰੀ ਹੈ ਜੀ, ਨਾਰੀਅਲ ਤੇਲ ਦੇ ਵੀ ਦੋ ਤਿੰਨ ਡ੍ਰੌਪਸ ਜੀ ਪਾ ਲੈਂਦੇ ਹਾਂ, ਠੀਕ ਆ ਜੀ, ਕਾਫੀ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫੇਰ ਮਿਕਸ ਕਰ ਦਿੰਦੇ ਹਾਂ। ਤੇ ਇੰਨਾ ਹੀ ਕਾਫੀ ਹੈ। ਤੁਸੀਂ ਕਹੋਗੇ ਬਹੁਤ ਛੋਟਾ ਥੋੜਾ ਬਣ ਗਿਆ, ਕੁਆਂਟੀਟੀ ਬਹੁਤ ਘੱਟ ਹੋਈ ਆ, ਪਰ ਇਹ ਬਹੁਤ ਆਪਣਾ ਪੰਦਰਾਂ ਦਿਨ ਚੱਲ ਜੂ, ਪੰਦਰਾਂ ਦਿਨ ਬਹੁਤ ਆ ਇਹ। ਤੇ ਲਓ ਜੀ, ਇਹਨੂੰ ਆਪਾਂ ਹੁਣ ਕਿਸੇ ਚੀਜ਼ ਕਾਸੇ ਦੇ ਵਿੱਚ ਪਾ ਲੈਂਦੇ ਹਾਂ। ਆਹ ਦੇਖੋ, ਇਹ ਵੀ ਉਤਾਰ ਲੈਂਦੇ ਹਾਂ।
ਲਓ ਜੀ, ਇਹ ਆਪਣਾ ਨਾ ਆਈਬ੍ਰੋਜ਼ ਗਰੋਥ ਘੱਟ ਦੇ ਲਈ ਇੱਕ ਆਇਲ ਬਣ ਕੇ ਤਿਆਰ ਹੋ ਗਿਆ, ਜੋ ਕਿ ਆਪਾਂ ਨੂੰ ਪੰਦਰਾਂ ਦਿਨ ਚੱਲ ਜੂਗਾ। ਦੇਖਣ 'ਚ ਮਤਲਬ ਥੋੜਾ ਲੱਗ ਰਿਹਾ ਕਿਉਂਕਿ ਇਹ ਬਿਲਕੁਲ ਘੱਟ ਹੀ ਲੱਗੂਗਾ ਤੇ ਇਹਦਾ ਕੋਈ ਵੀ ਆਪਾਂ ਨੂੰ ਨੁਕਸਾਨ ਨਹੀਂ, ਕੋਈ ਇਹਦੇ ਵਿੱਚ ਕੈਮੀਕਲ ਨਹੀਂ। ਤੁਹਾਡੇ ਸਾਹਮਣੇ ਹੀ ਜੋ ਚੀਜ਼ਾਂ ਪਾਈਆਂ ਨੇਗੀਆਂ ਹਨਾ, ਉਹੀ ਨੇਗੀਆਂ ਤੇ ਬਹੁਤ ਵਧੀਆ ਚੀਜ਼ ਆ। ਤੇ ਮੈਂ ਤੁਹਾਡੇ ਨਾਲ ਇੱਕ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀਗੀ ਹੇਅਰ ਲਾਈਨਸ ਬਾਰੇ ਹਨਾ, ਇੱਕ ਪ੍ਰੋਡਕਟ ਜਿਹੜਾ ਸ਼ੇਅਰ ਕੀਤਾ ਸੀਗਾ, ਉਸ ਨਾਲੋਂ ਇਹ ਕਾਫੀ ਵਧੀਆ। ਉਹਦੇ ਵਿੱਚ ਫਿਰ ਵੀ ਕੈਮੀਕਲ ਹੈਗਾ ਗਾ, ਪਰ ਇਹ ਕੈਮੀਕਲ ਫ੍ਰੀ ਹੈ ਜੀ। ਤੁਸੀਂ ਇਹਨੂੰ ਬਣਾ ਕੇ ਇੱਕ ਵਾਰ ਰੱਖ ਲਓ, ਪੰਦਰਾਂ ਵੀਹ ਦਿਨ ਚੱਲ ਜੂਗਾ, ਉਸ ਤੋਂ ਬਾਅਦ ਫਿਰ ਬਣਾ ਲਓ ਤੇ ਬਹੁਤ ਵਧੀਆ ਚੀਜ਼ ਆ ਇਹ। ਜ਼ਰੂਰ ਇਹਨੂੰ ਟਰਾਈ ਕਰਕੇ ਦੇਖਿਓ, ਜੇਕਰ ਵਧੀਆ ਲੱਗਿਆ ਤਾਂ ਮੈਨੂੰ ਫੀਡਬੈਕ ਜ਼ਰੂਰ ਦਿਓ ਇਹਦਾ ਹਨਾ, ਵੀ ਤੁਹਾਨੂੰ ਕਿਵੇਂ ਲੱਗਿਆ, ਕਿਉਂਕਿ ਫੇਰ ਹੀ ਗੱਲ ਬਣੂਗੀ ਜੇ ਤੁਸੀਂ ਮੈਨੂੰ ਇਹਦੇ ਰਿਜ਼ਲਟ ਵਗੈਰਾ ਦੱਸੋਗੇ।
ਇਸ ਛੋਟੀ ਜਿਹੀ ਡੱਬੀ ਦੇ ਵਿੱਚ ਆਪਾਂ ਇਹਨੂੰ ਸਾਰੇ ਨੂੰ ਕੱਢ ਲਿਆ ਜਿਹੜਾ ਆਪਾਂ ਬਣਾਇਆ ਹੈਗਾ ਇਹ। ਤੇ ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਂਦੀ, ਜਦੋਂ ਆਪਾਂ ਰਾਤ ਨੂੰ ਸੌਂਦੇ ਆ ਨਾ, ਸੌਣ ਟਾਈਮ ਲਾਓ। ਜਿਨ੍ਹਾਂ ਦੇ ਆਈਬ੍ਰੋਸ ਘੱਟ ਨੇ, ਵਾਲ ਗਰੋਥ ਨਹੀਂ ਹੋ ਰਹੀ ਦੁਬਾਰਾ ਹਨਾ, ਤਾਂ ਉਹ ਲਾ ਸਕਦੇ ਨੇ। ਤੁਹਾਨੂੰ ਹੌਲੀ ਹੌਲੀ ਰਿਜ਼ਲਟ ਮਿਲਣਗੇ, ਇਹ ਨਹੀਂ ਵੀ ਤੁਹਾਨੂੰ ਲਾਉਣ ਸਾਰ ਇੱਕ ਜਾਂ ਦੋ ਦਿਨਾਂ ਵਿੱਚ ਰਿਜ਼ਲਟ ਮਿਲ ਜਾਣਾ ਹਨਾ, ਤੇ ਥੋੜੇ ਦਿਨਾਂ ਤੱਕ ਰਿਜ਼ਲਟ ਮਿਲਣਗੇ, ਕਿਉਂਕਿ ਕੋਈ ਵੀ ਚੀਜ਼ ਹੈ ਇਸ ਤਰ੍ਹਾਂ ਹਨਾ, ਉਹਦਾ ਰਿਜ਼ਲਟ ਆਪਾਂ ਨੂੰ ਥੋੜਾ ਟਾਈਮ ਲੱਗ ਕੇ ਮਿਲਦਾ ਹੁੰਦਾ, ਪਰ ਰਿਜ਼ਲਟ ਜਿਹੜਾ ਬੈਸਟ ਮਿਲੂਗਾ ਆਪਾਂ ਨੂੰ ਹੰਡਰਡ ਪਰਸੈਂਟ ਮਿਲੂਗਾ। ਵਧੀਆ ਚੀਜ਼ ਆ, ਕਿਉਂਕਿ ਏਜ ਦੇ ਨਾਲ ਨਾਲ ਫਰਕ ਪੈਂਦਾ ਜਾਂਦਾ। ਹੁਣ ਜਦੋਂ ਆਪਣੀ ਏਜ ਵੱਧਦੀ ਹੈ ਨਾ, ਤਾਂ ਜਿਹੜੀ ਹੇਅਰ ਗਰੋਥ ਥੋੜੀ ਘੱਟ ਹੋ ਜਾਂਦੀ ਹੈ, ਤਾਂ ਕਰਕੇ ਹਨਾ ਤੁਸੀਂ ਇਹਨੂੰ ਰਾਤ ਟਾਈਮ ਲਾ ਸਕਦੇ ਹੋ। ਤੇ ਉਹ ਤੁਹਾਨੂੰ ਮੈਂ ਦਿਖਾਉਂਦੀ ਆ, ਜਦੋਂ ਆਪਾਂ ਕਿਤੇ ਮਤਲਬ ਕਿ ਕਾਹਲੀ, ਮਤਲਬ ਐਟ ਏ ਟਾਈਮ ਆਪਾਂ ਨੂੰ ਕਿਤੇ ਜਾਣਾ ਪੈ ਜੇ ਹਨਾ, ਜ਼ਰੂਰੀ ਕੰਮ, ਤਾਂ ਆਪਾਂ ਇਹ ਚੀਜ਼ਾਂ ਨਹੀਂ ਕਰ ਸਕਦੇ, ਕਲਰ ਵਗੈਰਾ ਮਤਲਬ ਨਹੀਂ ਲਾ ਸਕਦੇ, ਤਾਂ ਉਹ ਵੀ ਦੱਸੂ ਤੁਹਾਨੂੰ ਮੈਂ ਆਪਾਂ ਕਿਵੇਂ ਹੇਅਰ ਤੇ ਲਾ ਸਕਦੇ ਆ। ਪਹਿਲਾਂ ਮੈਂ ਤੁਹਾਨੂੰ ਥਰੈਡਿੰਗ ਤੇ ਲਾ ਕੇ ਦਿਖਾਉਣੀ ਆ। ਜਦੋਂ ਆਪਾਂ ਰਾਤ ਨੂੰ ਸੌਣਾ ਤੇ ਉਦੋਂ ਤੁਸੀਂ ਇਹਨੂੰ ਇਦਾਂ ਇਦਾਂ ਫਿਲ ਕਰ ਲਓ, ਇਦਾਂ। ਇੰਨਾ ਡਾਰਕ ਆਪਾਂ ਰਾਤ ਨੂੰ ਹੀ ਲਾਉਣਾ, ਸਵੇਰ ਟਾਈਮ ਆਪਾਂ ਜਦੋਂ ਕਿਤੇ ਜਾਣਾ ਤਾਂ ਇੰਨਾ ਡਾਰਕ ਨਹੀਂ ਲਾਉਣਾ, ਬਿਲਕੁਲ ਉਦੋਂ ਹਲਕਾ ਲਾਉਣਾ। ਤੇ ਤੁਹਾਨੂੰ ਬਸ ਮੈਂ ਰਾਤ ਲਈ ਲਾ ਕੇ ਦਿਖਾ ਰਹੀ ਹਾਂ, ਜਦੋਂ ਆਪਾਂ ਰਾਤ ਨੂੰ ਸੌਣ ਟਾਈਮ ਇਹਨੂੰ ਲਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਫਿਲ, ਇਹਦੇ ਨਾਲ ਗਰੋਥ ਵਧੀਆ ਹੋਊਗੀ ਤੇ ਕਲਰ ਵੀ ਜਿਹੜਾ, ਜਿਵੇਂ ਇਹ ਵੀ ਚੀਜ਼ ਇੱਕ ਪ੍ਰੋਬਲਮ ਹੋਰ ਹੋ ਜਾਂਦੀ ਆ, ਕਈ ਭੈਣਾਂ ਦੇ ਆਈਬ੍ਰੋਸ ਦੇ ਜਿਹੜੇ ਆਹ ਹੁੰਦੇ ਨੇ ਹਨਾ, ਉਹ ਮਤਲਬ ਜਲਦੀ ਆ ਜਾਂਦੇ ਨੇ ਵਾਈਟ ਵਾਲ, ਇੱਥੇ ਆਈਬ੍ਰੋਸ ਤੇ ਕਾਫੀ ਜਲਦੀ ਆ ਜਾਂਦੇ ਨੇ ਉਹ, ਤਾਂ ਫਿਰ ਉਹ ਪ੍ਰੋਬਲਮ ਕਾਫੀ ਪੈ ਜਾਂਦੀ ਹੈਗੀ, ਤੇ ਉਹ ਵੀ ਕਰ ਸਕਦੇ ਆਪਾਂ। ਇਹ ਭੈਣਾਂ ਲਈ ਵੀ ਬਹੁਤ ਵਧੀਆ ਹੈਗਾ ਜਿਹਦੇ ਜਲਦੀ ਵਾਈਟ ਆਈਬ੍ਰੋਸ ਹੋ ਜਾਂਦੀਆਂ ਨੇ, ਉਹ ਵੀ ਇਹ ਚੀਜ਼ ਜ਼ਰੂਰ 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 ਟਰਾਈ ਕਰਿਓ। ਤੇ ਬਾਕੀ ਤਾਂ ਜਦੋਂ ਆਪਾਂ ਜਾਣਾ ਕਿਤੇ, ਉਹ ਤਾਂ ਬਿਲਕੁਲ ਟੱਚ ਹੀ ਕਰਨਾ ਇਹਨੂੰ ਬਰੱਸ਼ ਨੂੰ, ਤੇ ਬਿਲਕੁਲ ਹਲਕਾ ਜਿਹਾ ਆਪਾਂ ਜਿਹੜਾ ਲਾ ਕੇ ਜਾਣਾ ਇਸ ਤਰ੍ਹਾਂ। ਸੋ ਮੈਂ ਸਾਰੇ ਤਰ੍ਹਾਂ ਦੀ ਦਿਖਾ ਦਿੰਦੀ ਹਾਂ ਲਾ ਕੇ ਵੀ, ਬਸ ਪਤਾ ਜਿਹਾ ਨਾ ਲੱਗੇ, ਬਸ ਇਦਾਂ ਫਿਲ ਕਰ ਲਓ। ਤੇ ਦੇਖੋ ਇਹਦੇ ਵਿੱਚ ਦੇਖੋ, ਬਸ ਹਲਕਾ ਜਿਹਾ ਲਾ ਲਓ ਤੇ ਰਾਤ ਟਾਈਮ ਆਪਾਂ ਇਸ ਤਰ੍ਹਾਂ ਲਾ ਲਓ, ਸਵੇਰ ਜਦੋਂ ਦਿਨ ਦੇ ਵਿੱਚ ਕਿਤੇ ਜਾਣਾ ਤਾਂ ਇਸ ਤਰ੍ਹਾਂ ਲਾ ਲਓ। ਤੇ ਫਿਨਿਸ਼ਿੰਗ ਤੁਸੀਂ ਥੋੜੀ ਜਿਹੀ ਲੈ ਲਿਓ, ਬਸ ਲਾਈਟ ਲਾਈਟ ਲੈ ਲਿਓ ਉਹਨੂੰ, ਠੀਕ ਆ ਜੀ। ਤੇ ਆਪਾਂ ਇਦਾਂ ਹੀ ਹੇਅਰ ਤੇ, ਤੇ ਜਿਵੇਂ ਤੁਹਾਨੂੰ ਦਿਖਦੇ ਹੋਣਗੇ ਇੱਥੇ ਮੇਰੇ ਵਾਈਟ ਹੇਅਰ ਹੋ ਗਏ, ਤਾਂ ਤੁਸੀਂ ਉੱਥੇ ਵੀ ਲਾ ਸਕਦੇ ਹੋ। ਹਲਕੇ ਹਲਕਾ ਟੱਚ ਜਿਹਾ ਕਰੋ ਬਰੱਸ਼ ਨੂੰ ਇਹਦੇ ਵਿੱਚ ਤੇ ਲਾਓ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਆ, ਤੇ ਬਿਲਕੁਲ ਵੀ ਐਂ ਨਹੀਂ ਲੱਗਣਾ ਵੀ ਮਤਲਬ ਕੁਛ ਲਾਇਆ ਹੋਇਆ ਹਨਾ, ਬਲੈਕ ਕਰੇ ਹੋਏ ਨੇ ਇੱਥੋਂ ਵਾਲ।
ਕਿਉਂਕਿ ਇਹਦਾ ਕੋਈ ਵੀ ਜਿਹੜਾ ਨੁਕਸਾਨ ਨਹੀਂ ਹੈਗਾ, ਕੋਈ ਵੀ ਆਪਣੀ ਸਕਿਨ ਨੂੰ ਨੁਕਸਾਨ ਨਹੀਂ ਆ। ਦੇਖੋ ਥੋੜ੍ਹਾ ਜਿਹਾ ਮੈਂ ਇੱਥੇ ਵੀ ਲਾ ਕੇ ਦਿਖਾਉਂਦੀ ਹਾਂ, ਪਰ ਸੁਣੋ ਇਹ ਨਹੀਂ ਲੱਗਣਾ, ਦੇਖੋ ਵੀ ਕੁਛ ਲੱਗਿਆ ਹੋਇਆ। ਦੇਖੋ ਵਾਲ ਵੀ ਬਲੈਕ ਹੋ ਗਏ ਤੇ ਲੱਗਦਾ ਵੀ ਨਹੀਂ। ਆਹ ਦੇਖੋ ਮੈਂ ਨੇੜਿਓਂ ਦਿਖਾ ਰਹੀ ਹਾਂ, ਬਿਲਕੁਲ ਇਹ ਵੀ ਨਹੀਂ ਲੱਗਦਾ ਵੀ ਕਾਲਸ ਜਿਹੀ ਆਊਗੀ ਇਹਦੀ। ਤਾਂ ਬਹੁਤ ਵਧੀਆ ਚੀਜ਼ ਹੈ, ਮੈਂ ਇਹਨੂੰ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਠੀਕ ਆ ਜੀ, ਇੱਕ ਮਿੰਟ ਮੈਂ ਲੈ ਕੇ ਇਹਨੂੰ ਕੁਛ ਚੱਕ ਕੇ। ਲਓ ਜੀ, ਉਸ ਤੋਂ ਬਾਅਦ ਸਵੇਰੇ ਤੁਸੀਂ ਉੱਠਣਾ, ਸਵੇਰੇ ਉੱਠ ਕੇ ਤੁਸੀਂ ਆਪਣਾ ਫੇਸ ਸਾਫ਼ ਕਰ ਲਓ ਇਹਨੂੰ ਕਿਸੇ ਕਾਟਨ ਦੇ ਨਾਲ, ਇਸ ਤਰ੍ਹਾਂ ਕਰ ਲਓ, ਕਿਉਂਕਿ ਇੰਨੇ ਜਲਦੀ ਦੇਖੋ ਇਹ ਨਹੀਂ ਉਹ ਹੋਣਾ। ਜੇ ਆਪਾਂ ਇੱਦਾਂ ਹੀ ਫੇਸ ਸਾਫ਼ ਕਰਾਂਗੇ ਤਾਂ ਕਿਸੇ ਕਾਟਨ ਦੇ ਨਾਲ ਇਹਨੂੰ ਸਾਫ਼ ਕਰਿਓ। ਮੇਰੇ ਕੋਲ ਇਸ ਟਾਈਮ ਕਾਟਨ ਵੀ ਖਤਮ ਆ ਗਈ। ਠੀਕ ਆ ਜੀ, ਬਾਕੀ ਕਲਰ ਵੀ ਵਧੀਆ ਆਊਗਾ। ਜੇ ਤੁਸੀਂ ਕਿਤੇ ਜਾ ਰਹੇ ਹੋ ਤਾਂ ਤੁਸੀਂ ਇਹ ਚੀਜ਼ ਕਰ ਸਕਦੇ ਹੋ। ਜਿਵੇਂ ਇੱਦਾਂ ਉਹ ਕਰ ਲਿਆ, ਪਹਿਲਾਂ ਫਿਲ ਕਰ ਲਿਆ ਇਹਨੂੰ ਸ਼ੇਪ ਵਗੈਰਾ ਬਣਾ ਕੇ ਉਸ ਹਿਸਾਬ ਨਾਲ। ਅਗਰ ਤੁਹਾਡੀ ਥਰੈਡਿੰਗ ਹੋਈ ਹੋਈ ਆ ਤਾਂ ਤੁਸੀਂ ਇਸ ਤਰ੍ਹਾਂ ਹਲਕੀ ਹਲਕੀ ਉੱਪਰ ਕਾਟਨ ਫੇਰ ਦਿਓ, ਤਾਂ ਤੁਹਾਨੂੰ ਇਹ ਵੀ ਨਹੀਂ ਹੋਊਗਾ ਵੀ ਉਤਰੂਗੀ, ਹੈ ਨਾ। ਤਾਂ ਦੇਖੋ ਇਸ ਤਰ੍ਹਾਂ ਵਧੀਆ ਹੋ ਜੂ, ਕਲਰ ਵਧੀਆ ਆ ਜਾਊਗਾ ਤੇ ਨਾਲੇ ਕਿਸੇ ਨੂੰ ਪਤਾ ਵੀ ਨਹੀਂ ਚੱਲੂ। ਸਭ ਤੋਂ ਵਧੀਆ ਤਰੀਕਾ ਇਹੀ ਹੈਗਾ ਜਿਨ੍ਹਾਂ ਦੇ ਆਈਬ੍ਰੋਜ਼ ਘੱਟ ਨੇ, ਠੀਕ ਆ ਜੀ, ਇਹ ਕਰ ਸਕਦੇ ਹੋ। ਤੇ ਜਿਹੜੇ ਬੱਚੇ ਨੇ ਉਹ ਵੀ ਮਤਲਬ ਮੁੰਡੇ ਨੇਗੇ, ਉਹ ਵੀ ਇਹ ਚੀਜ਼ ਨੂੰ ਕਰ ਸਕਦੇ ਨੇ। ਤੇ ਬਾਕੀ ਹੱਥ ਨਾਲ ਬਿਲਕੁਲ ਵੀ ਨਹੀਂ ਲੱਗਦੀ। ਦੇਖੋ ਆਹ ਦੇਖੋ, ਇਹ ਚੀਜ਼ ਸਭ ਤੋਂ ਵਧੀਆ, ਇਹਦਾ ਕੋਈ ਵੀ ਨੁਕਸਾਨ ਨਹੀਂ, ਜਾਂ ਕਿਸੇ ਨੂੰ ਇਹਦੀ ਕੋਈ ਪ੍ਰੋਬਲਮ ਹੋ ਵੀ ਲੜੂ ਹਨਾ, ਅਲਰਜੀ ਵਗੈਰਾ ਹੋ, ਕੁਛ ਨਹੀਂ। ਦੇਖੋ ਮੈਂ ਹੱਥ ਤੁਹਾਡੇ ਸਾਹਮਣੇ ਸਮਾਰ ਕੇ ਮਾਰ ਰਹੀ ਹਾਂ, ਆਹ ਦੇਖੋ ਬਿਲਕੁਲ ਨਹੀਂ ਲੱਗ ਰਿਹਾ। ਤੇ ਕਲਰ ਵੀ ਦੇਖੋ ਫਰਕ ਪੈ ਗਿਆ ਨਾ ਕਲਰ ਦਾ। ਇਹ ਚੀਜ਼ ਤੁਸੀਂ ਕਰ ਸਕਦੇ। ਮੈਂ ਤਾਂ ਇਹਨੂੰ ਹੁਣ ਹਮੇਸ਼ਾ ਬਣਾ ਕੇ ਰੱਖੂੰਗੀ, ਸਰਦੀ ਹੋਵੇ ਚਾਹੇ ਗਰਮੀ ਹੋਵੇ, ਜਿੰਨਾ ਚਿਰ ਮੇਰੀ ਹੇਅਰ ਗਰੋਥ ਨਹੀਂ, ਮਤਲਬ ਆਈਬ੍ਰੋਜ਼ ਦੀ ਗਰੋਥ ਨਹੀਂ ਵਧੀਆ ਹੁੰਦੀ, ਤਾਂ ਮੈਂ ਇਹਨੂੰ ਜ਼ਰੂਰ ਰੱਖੂੰ, ਕਿਉਂਕਿ ਗਰੋਥ ਦਾ ਫਰਕ ਪੈ ਜਾਂਦਾ। ਕਈ ਵਾਰ ਆਪਾਂ ਨੂੰ ਪਾਰਲਰ ਆਈ ਇੱਦਾਂ ਦੀਆਂ ਮਿਲਦੀਆਂ ਨੇ, ਆਪਣਾ ਕੰਮ ਖਰਾਬ ਕਰ ਦਿੰਦੀਆਂ ਨੇ, ਬਾਕੀ ਭੈਣਾਂ ਨੂੰ ਪਤਾ ਹੀ ਆ। ਤੇ ਬਾਕੀ ਠੀਕ ਆ ਜੀ, ਇਹ ਚੀਜ਼ ਵਧੀਆ ਤੇ ਲਾਈਟ ਦਾ ਲਾਈਟ ਰਹੂ ਤੇ ਕਲਰ ਦਾ ਕਲਰ ਆ ਜੂ, ਕਿਸੇ ਨੂੰ ਪਤਾ ਵੀ ਨਹੀਂ ਲੱਗੂਗਾ। ਠੀਕ ਆ ਜੀ, ਤੇ ਤੁਹਾਡਾ ਫੇਸ, ਕਿਉਂਕਿ ਇਹਦੇ ਨਾਲ ਹੀ ਫੇਸ ਆਪਣਾ ਉਹ ਹੁੰਦਾ ਜੀ, ਆਈਬ੍ਰੋਜ਼ ਆਪਣੀ ਖਰਾਬ ਆ ਜਾਂ ਗਰੋਥ ਘੱਟ ਆ, ਵਾਲ ਘੱਟ ਨੇ, ਹਨਾ, ਉਹਦਾ ਨਾਲ ਫਿਰ ਫਰਕ ਪੈਂਦਾ। ਠੀਕ ਆ ਜੀ, ਇਹ ਚੀਜ਼ ਤੁਸੀਂ ਕਰ ਸਕਦੇ ਹੋ। ਤੇ ਦੇਖੋ ਬਿਲਕੁਲ ਵੀ ਨਹੀਂ ਚਿਪਕ ਰਿਹਾ ਹੈਗਾ। ਆਹ ਦੇਖੋ, ਦੇਖ ਸਕਦੇ ਹੋ, ਮੈਂ ਬਿਲਕੁਲ ਨੇੜੇ ਤੋਂ ਦਿਖਾ ਰਹੀ ਹਾਂ, ਬਿਲਕੁਲ ਵੀ ਨਹੀਂ। ਸਭ ਤੋਂ ਵਧੀਆ ਚੀਜ਼ ਆ, ਇਦਾਂ ਹੀ ਵਾਲਾਂ ਤੇ ਵੀ ਲਾ ਕੇ ਤੁਸੀਂ ਜਾ ਸਕਦੇ ਹੋ। ਠੀਕ ਆ ਜੀ, ਜੇਕਰ ਇਹ ਟਿਪਸ ਵਧੀਆ ਲੱਗਿਆ ਤਾਂ ਜ਼ਰੂਰ ਮੈਨੂੰ ਲਾਈਕ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਕਿ ਇਹ ਵੀਡੀਓ ਕਿਸੇ ਭੈਣ ਦੇ ਕੰਮ ਆ ਜਾਵੇ। ਠੀਕ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਇਹ ਕੰਮ ਦੀ ਵੀਡੀਓ ਹੋ ਗਈ, ਹਰ ਇੱਕ ਨੂੰ ਅੱਜ ਕੱਲ੍ਹ ਇਹ ਜ਼ਰੂਰਤ ਹੈ ਇਸ ਚੀਜ਼ ਦੀ। ਤੇ ਵੱਧਦੀ ਉਮਰ ਨੂੰ ਲੈ ਕੇ ਥੋੜ੍ਹਾ ਜਿਹਾ ਹੋ ਜਾਂਦਾ ਹਨਾ, ਮੈਨੂੰ ਵੀ ਟੈਨਸ਼ਨ ਪੈ ਜਾਂਦੀ ਹੈਗੀ ਫਿਰ ਕਈ ਵਾਰ, ਕਿਉਂਕਿ ਆਟੋਮੈਟਿਕ ਹੀ ਹੁੰਦਾ ਜੀ ਇਹ, ਮਤਲਬ
ਗਰੋਥ ਹੈ ਜਿਹੜੀ ਜਦੋਂ ਆਪਣੀ ਏਜ ਵੱਧਦੀ ਜਾਂਦੀ ਤਾਂ ਰੁਕ ਜਾਂਦੀ ਹੈਗੀ, ਹੈ ਨਾ। ਤੇ ਇੱਥੇ ਕਈ ਭੈਣਾਂ ਮੈਨੂੰ ਕਹਿ ਦੇਣਗੇ, ਇੱਕ ਭੈਣ ਦੋ ਭੈਣਾਂ ਕਹਿ ਦਿੰਦੇ ਹੁੰਦੇ ਨੇ ਵੀ ਤੁਸੀਂ ਵਾਰ-ਵਾਰ ਇੱਕ, ਕਈ ਵਾਰ ਆ ਜਾਂਦਾ ਜੀ, ਡੇਲੀ ਨਹੀਂ, ਕਈ ਵਾਰ ਸਾਲ ਛੇ ਮਹੀਨੇ ਵਿੱਚ ਕਮੈਂਟ ਵੀ ਇੱਕ ਵਾਰ ਗੱਲ ਨੂੰ ਵਾਰ-ਵਾਰ ਰਿਪੀਟ ਕਰਦੇ ਹੋ, ਪਰ ਆ ਜਾਂਦੀ ਹੈ ਜੀ ਗੱਲ ਕਹਿਣ ਦੇ ਵਿੱਚ, ਠੀਕ ਆ ਜੀ। ਤੇ ਚਲੋ ਜੀ ਦੇਖੋ, ਠੀਕ ਆ, ਤੇ ਬਾਕੀ ਠੀਕ ਆ ਜੀ। ਇਹ ਚੀਜ਼ ਤੁਸੀਂ ਜ਼ਰੂਰ ਟਰਾਈ ਕਰੋ, ਨਾਲੇ ਬਣ ਵੀ ਪੰਜ ਮਿੰਟਾਂ 'ਚ ਜਾਂਦੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਪੰਜ ਕੁ ਮਿੰਟਾਂ 'ਚ ਬਣ ਜਾਂਦੀ ਹੈ ਇਹ, ਠੀਕ ਆ ਜੀ। ਤਿਆਰ ਕਰਕੇ ਆਪਣੀ ਡੱਬੇ ਵਿੱਚ ਪਾਓ, ਜੇ ਕਿਤੇ ਜਾਣਾ ਤਾਂ ਇਸ ਤਰ੍ਹਾਂ ਲਗਾ ਲਓ, ਉੱਪਰ ਦੀ ਕਾਟਨ ਹਲਕੀ ਜਿਹੀ ਫੇਰ ਲਓ, ਪਰ ਸ਼ੇਪ ਬਣਾ ਲਿਓ। ਪਰ ਮੇਰੀ ਸ਼ੇਪ, ਮੇਰੀ ਥਰੈਡਿੰਗ ਉਹ ਹੋਈ ਵੀ ਹੈ, ਤਾਂ ਕਰਕੇ ਉਹ ਹੈਗਾ ਕਰਵਾਉਣ ਵਾਲੀ। ਮੈਂ ਤਾਂ ਛੇ ਛੇ ਮਹੀਨੇ ਥਰੈਡਿੰਗ ਵੀ ਨਹੀਂ ਕਰਾਉਂਦੀ ਹੈਗੀ, ਇਹੋ ਜਿਹੀ ਹੋਈ ਹਾਂ ਮੈਂ, ਘੋਲ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ। ਤੇ ਚਲੋ ਜੀ ਠੀਕ ਆ ਫਿਰ।
ਤੁਹਾਡੇ ਨਾਲ ਮੈਂ ਇੱਕ ਵੀਡੀਓ ਸ਼ੇਅਰ ਕੀਤਾ ਸੀ ਹੇਅਰ ਲਾਈਨਸ ਵਾਲਾ, ਜੋ ਕਿ ਮੈਂ ਮੀਸ਼ੋ ਤੋਂ ਪ੍ਰੋਡਕਟ ਮੰਗਵਾਇਆ ਸੀ। ਨੀਚੇ ਮੈਂ ਸਕਰੀਨ ਤੇ ਉਹਦੀ ਫੋਟੋ ਲਗਾ ਰਹੀ ਹਾਂ। ਤੇ ਇਹ ਪ੍ਰੋਡਕਟ ਜਦੋਂ ਮੈਂ ਵੀਡੀਓ ਪਾਇਆ ਸੀ ਨਾ, ਇਸ ਵਾਰ ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀ, ਕਹਿੰਦੇ ਵੀ ਅਸੀਂ ਟਰਾਈ ਕੀਤਾ ਵੀ ਬਿਲਕੁਲ ਵਧੀਆ ਨਹੀਂ। ਤਾਂ ਕਰਕੇ ਆਪਾਂ ਅੱਜ ਬਿਲਕੁਲ ਕੈਮੀਕਲ ਫ੍ਰੀ ਜਿਹੜਾ ਬਣਾਇਆ ਹੈਗਾ ਘਰ ਦੇ ਵਿੱਚ, ਤੇ ਲਾਈਵ ਤੁਹਾਨੂੰ ਰਿਜ਼ਲਟ ਦਿਖਾਏ ਨੇ। ਬਹੁਤ ਵਧੀਆ ਚੀਜ਼ ਆ, ਉਹਨੂੰ ਦਿਨ ਦੇ ਵਿੱਚ ਵੀ ਲਾ ਕੇ ਜਾ ਸਕਦੇ ਹੋ, ਬਿਲਕੁਲ ਵੀ ਹੱਥਾਂ ਦੇ ਨਾਲ ਨਹੀਂ ਲੱਗੂਗਾ ਜਾਂ ਤੁਹਾਨੂੰ ਇਹ ਹੋਊਗਾ ਵੀ ਆਪਣੇ ਹੱਥਾਂ ਨਾਲ ਲੱਗੂ ਜਾਂ ਹਨਾ ਵੀ ਫੇਸ ਬਲੈਕ ਹੋਊਗਾ, ਇੱਦਾਂ ਦਾ ਕੁਝ ਨਹੀਂ ਹੋਣਾ। ਜ਼ਰੂਰ ਟਰਾਈ ਕਰ ਸਕਦੇ ਹੋ ਤੁਸੀਂ ਬਣਾ ਕੇ, ਇਹਨੂੰ ਬਣਾ ਕੇ ਰੱਖੋ ਇੱਕ ਦਿਨ ਅਤੇ ਪੰਦਰਾਂ ਵੀਹ ਦਿਨ ਆਰਾਮ ਨਾਲ ਆਪਣਾ ਇਹਨੂੰ ਵਰਤੋ, ਤੇ ਬਹੁਤ ਵਧੀਆ ਚੀਜ਼ ਆ, ਹਨਾ, ਕੈਮੀਕਲ ਫਰੀ ਵੀ ਆ। ਤੇ
ਇਸ ਵੀਡੀਓ ਦਾ ਇੱਥੇ ਐਂਡ ਕਰਦੇ ਆ, ਮਿਲਦੇ ਆ ਕੱਲ ਨੂੰ ਬਲੌਗ ਦੇ ਨਾਲ ਵਧੀਆ ਨਾਲ, ਤੇ ਤਦ ਤੱਕ ਲਈ sat sri akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.